ਮੈਂ ਤਾਂ ਕਹਿੰਦਾ ਇੱਥੋਂ ਪਿੰਡ ਚੋਂ ਜ਼ਮੀਨ ਵੇਚ ਕੇ ਕਿਤੇ ਹੋਰ ਲੈ ਲਓ, ਕਿਸੇ ਦਿਨ ਇਹ ਨਾ ਹੋਵੇ ਵੀ ਠੋਕ ਦੇ।
ਓਏ ਤੁਸੀਂ ਬਸ।
ਓ ਯਾਰ ਲੈ ਯਾਰ, ਓਏ ਮੂੰਹ ਕਰਦਾ।
ਓਏ ਹੁਣ ਕਿਹੜੇ ਗਰੀਬ ਗੁਰਬੇ ਦਾ ਰਹਿ ਗਿਆ, ਸਾਰੀ ਤਾਂ ਕਣਕ ਵਿਕ ਗਈ ਯਾਰ।
ਫਿਰ ਕਣਕ ਵਾਹ ਦੂੰ,
ਬਾਅਦ ਸਾਰਾ ਕਣਕ ਤੈਨੂੰ ਬਾਅਦ ਯਾਰ ਕੀ ਕਰਨਾ।
ਸਰੋਂ ਵੀ ਵਿੱਚ ਵਾਹ ਦਿਆਂ, ਕਣਕ ਵੀ ਵਿੱਚ ਹੀ ਵਾਹ ਦਿਆਂ।
ਵਾਹਣ ਦਾ ਸਾਰਾ ਵਹਿ ਗਿਆ ਹਨਾ ਓਏ।
ਪਿਆਰ ਲੈ ਪਿਆਰ ਲੈ ਪਿਆਰੇ ਨੀ ਅੱਖ ਮੇਰੇ।
ਓ ਮੇਰਾ ਸਾਲਾ ਕਣਕ 'ਚ ਵੀ ਗੇੜਾ ਦੇ ਆਇਆ ਇੱਕ।
ਉਹ ਲੱਗ ਗਿਆ ਤੁਹਾਡਾ, ਬਹਿ ਗਿਆ ਬੇੜਾ, ਨਜ਼ਰ ਪੱਟ ਗੋ।
ਜਾ ਯਾਰ, ਉਹਨੂੰ ਬਾਹਰ ਤੇ ਰੱਖਣਾ ਯਾਰ। ਜਾ ਭੈਣ ਮਰਾਵੇ ਟਾਂਟਾ ਖੜ ਕੇ। ਹੋਰ ਯਾਰ।
ਠੰਡਾ ਰਹਿ।
ਓ ਯਾਰ ਤੂੰ ਕਮਾਲ ਕਰਦਾ ਯਾਰ।
ਕੀ ਕਮਾਲ ਕਰਦਾ? ਇੱਕ ਮਿੰਟ ਮੈਨੂੰ ਆਪਦਾ ਟਾਈਮ। ਹੈਲੋ ਪੁੱਤ, ਠੰਡਾ ਰਹਿ ਜਾ ਓਏ, ਮੈਂ ਤੈਨੂੰ ਦੱਸਦਾ। ਇਹਨੂੰ ਗੁੱਸਾ ਵਾਲਾ ਚੜ ਗਿਆ ਚਾਚਾ।
ਜਾ ਰਿਹਾ ਨਾ, ਗੁੱਸਾ ਚੜ ਗਿਆ ਨਾ ਹੋਰ ਚੜ ਗਿਆ।
ਓਏ ਮੇਰੇ ਹੱਥ ਵਸ ਚਾਚਾ ਸੇ, ਕੋਈ ਨਹੀਂ ਚਾਚਾ ਸੇ, ਪੈਰੀ ਪੈਣਾ।
ਤੂੰ ਬਾਹਣ ਬਾਹਲਾ ਨੇ ਬੱਚਾ ਪੈਰੀ ਪੈਂਦਾ ਨਾ ਹੋਰ।
ਓ ਜਾ ਯਾਰ ਚਾਚਾ, ਉਹ ਜਿਵੇਂ ਕੁੱਤੇ ਨੂੰ ਦੇਖ ਕੇ ਕੁੱਤਾ ਨਹੀਂ ਭੌਂਕਦਾ, ਛੇ ਤੇਰੇ ਵਾਲੇ ਟਰੈਕਟਰ ਨੂੰ ਦੇਖ ਕੇ ਸਾਡੇ ਵਾਲਾ ਟਰੈਕਟਰ ਨੇ ਵੜਕ ਮਾਰੀ।
ਯਾਰ ਊਂ ਯਾਰ ਮਰੀ ਜਾਂਦੇ।
ਇਹ ਮੈਨੂੰ ਕਹਿੰਦਾ ਵੀ ਗੱਲ ਸੁਣ ਲੈ ਕਰਨੈਲ, ਚੜਾ ਮੈਨੂੰ ਉੱਤੋਂ। ਇਹ ਤਾਂ ਵਾਲਾ ਗੁੱਸਾ ਹੈ, ਜਿਵੇਂ ਸਾਡੇ ਵਾਲੇ ਨਹੀਂ ਜੜਵੜ ਗੁੱਸੇ 'ਚ ਹੋ ਜਾਂਦਾ, ਉਹ ਮੈਂ ਵੀ ਸੂਈ ਚੱਕ ਜਾਂਦਾ।
ਹਾਂ
ਮੇਰੇ ਸਾਲੀ ਸਾਡੀ ਤਾਂ ਤਿੰਨਾਂ ਦੀ ਰਾਸੀ ਮਿਲ ਗਈ। ਮੈਂ ਤਾਂ ਕਹਿੰਦਾ ਇੱਥੋਂ ਪਿੰਡ 'ਚੋਂ ਜ਼ਮੀਨ ਵੇਚ ਕੇ ਕਿਤੇ ਹੋਰ ਲੈ ਲਓ, ਕਿਸੇ ਦਿਨ ਇਹ ਨਾ ਹੋਵੇ ਵੀ ਠੋਕ ਦੇ।
ਓਏ ਤੁਸੀਂ ਬਸ ਕਰੋ, ਮੈਂ ਹੱਥ ਬੰਨ੍ਹਦਾ ਤੁਹਾਡੇ ਮੇਰੇ ਤੇ ਟਿਕਣ ਦਿੰਦੇ, ਉਧਰ ਉਹ ਨਹੀਂ ਟਿਕਣ ਦਿੰਦਾ, ਉਧਰੋਂ ਤੂੰ ਨਹੀਂ ਟਿਕਣ ਦਿੰਦਾ ਇੱਥੇ।
ਨਹੀਂ ਟਿਕਣ ਦਿੰਦੇ ਬਾਈ। ਬਾਈ ਅਸੀਂ ਮਿਹਨਤਾਂ ਕਰੀਆਂ, ਮਿਹਨਤਾਂ ਕਰੀਆਂ ਅਸੀਂ।
ਮਿਹਨਤਾਂ ਕਰੀਆਂ ਨੇ ਹੋਰ ਕਰੀਆਂ ਨੇ ਭੈਣ ਦੇ ਹੱਥ ਨੂੰ ਤੁਸੀਂ ਡੈਕ ਲਾ ਲੈਂਦੇ ਆ।
ਹਾਂ ਹਾਂ ਲਾਵਾਂਗੇ। ਲੈ ਤੂੰ ਡੈਕ ਦੀ ਗੱਲ ਕਰਦਾ, ਮੇਰਾ ਚਾਚਾ ਸਿਉਂਦਾ ਇਹਦੇ ਹੈਲੀਕਾਪਟਰ ਵਾਲੇ ਪੱਖੇ ਲਵਾ ਰਿਹਾ ਹੈ। ਪਿੰਡ ਦੇ ਅੱਧੀ ਰਾਤ ਨੂੰ 2 ਵਜੇ ਉੱਤੇ ਲਿਜਾ ਕੇ ਡੈਕ ਲਾ ਦਿਆ ਕਰੂੰ।
ਬਸ ਕਰ ਬਸ ਕਰ, ਫਿੱਡੇ ਨਾ ਖਾ ਲਈ ਕਿਸੇ ਤੋਂ।
ਉਹ ਜਾਣਦੇ ਤੂੰ ਚਾਚਾ, ਜਾਣਦੇ, ਠੀਕ ਹੈ ਨਾ?
ਬਸ ਓਏ ਚੰਗਾ ਤੂੰ ਯਾਰ ਤੂੰ ਸਾਈਡ ਤੇ।
ਏ ਓ ਚਾਚਾ, ਓਏ ਚਾਚਾ ਸਿਆਂ, ਓਏ ਚਾਚਾ ਸਿਆਂ, ਜਿਹੜੀ ਖੇਤੀ ਆ ਨਾ, ਉਹ ਯਾਰ ਸਾਈਡ ਤੇ ਕੀ, ਇਹ ਕਿਹੜੇ ਟਰੈਕਟਰ ਆ ਮੇਰੇ ਸਾਲੇ, ਇਹ ਕਿਹੜੇ ਟਰੈਕਟਰ ਆ?
ਹਾਂ ਉਹ ਤੂੰ ਸਾਈਡ ਤੇ ਹੋ ਯਾਰ।
ਤਿੰਨ ਕਾਲਾ ਫਿਸੜ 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 ਫਿਸੜ। ਆ ਸਾਡੇ ਵਾਲਾ ਝੋਟਾ ਦੇਖ ਚਾਚਾ, ਚਾਚਾ ਟੈਂਕੀ ਕਰਾਈ ਵੀ ਆ ਫੁੱਲ, ਖਾਤਾ ਚੱਲਦਾ ਚਾਚਾ ਸਿਉਂਦਾ।
ਹਾਂ
ਮੇਰੇ ਸਾਲੇ ਦੇ ਇੱਕ ਦਿਨ ਮੈਂ ਖੇਤ ਵਾਹਿਆ, ਮੇਰੇ ਸਾਲੇ ਧਰਤੀ 10 ਇੰਚ ਹਿਲਾਤੀ।
ਹਾਂ ਓਏ ਬਸ
ਸਾਇੰਸਦਾਨ ਆਏ ਲੱਭ ਰਿਹਾ ਧਰਤੀ ਕਿਵੇਂ ਹਿੱਲੀ। ਮੈਂ ਦੱਸਿਆ ਨਹੀਂ ਧਰਤੀ ਸਾਡੇ ਵਾਲੇ ਨੇ 911 ਨੇ ਹਿਲਾਤੀ।
ਓਏ ਉਹੀ ਮੇਰੀ ਗੱਲ ਸੁਣ ਲੈ, ਉਹੀ ਬਹਾਨੇ ਨੇ ਉਹੀ ਮੇਰਾ ਹਲਾਕਾ ਗੱਲ ਸੁਣ ਲੈ ਜੇ ਸੁਣਨੀ ਹੈ ਮੇਰੀ ਸੁਣ ਗੱਲ।
ਆ ਚਾਚਾ, ਓ ਚਾਚਾ, ਹਾਂ ਦੱਸ ਚਾਚਾ। ਹਾਂ ਓ ਜਾ ਪਰੇ, ਓ ਕਿੱਥੇ ਪੀ ਪੀ, ਕਿੱਥੇ ਗੜਾਂ ਗੜਾਂ, ਕਿੱਥੇ ਮੈਸੀ, ਕਿੱਥੇ 5911।
ਉਹੀ ਬਹਾਨੇ ਇਹਨੇ ਪਾਉਣਾ ਉਹੀ ਇਹਨੇ ਆ ਵੱਧ ਤੋਂ ਵੱਧ 10 ਮਿੰਟ ਵੱਧ ਲਾ ਲੂ। ਮੈਂ ਤਾਂ ਬਾਈ ਮੇਰੇ ਲਈ ਇਹੀ ਠੀਕ ਹੈ, ਠੀਕ ਹੈ ਤੂੰ ਜਾ ਉਧਰ, ਆਹੀ ਠੀਕ ਹੈ, ਮੈਂ ਤਾਂ ਆਪੇ ਬੋਲ।
ਕਿਹੜਾ? ਓਏ ਇਹਨੂੰ ਅੱਗ ਲਾ ਦੇ ਓਏ, ਅੱਗ ਲਾ ਦੇ ਇਹਨੂੰ, ਠੀਕ ਹੈ ਨਾ?
ਮੇਰੀ ਗੱਲ ਸੁਣ ਲੈ, ਮੈਂ ਪਿਛਲੇ 10 ਸਾਲਾਂ ਤੋਂ ਇਹਦੇ ਨਹੀਂ ਵਾਹੀ ਜਾਂਦਾ ਵਾਹਣ।
ਹੈਂ ਓ ਯਾਰ ਉਹਦਾ ਸਰੀ ਵਿਆ ਹੈ
ਮੇਰੀ ਗੱਲ ਸੁਣ ਇੱਕ ਮਿੰਟ, ਪਹਿਲਾਂ ਮੇਰੀ ਗੱਲ ਸੁਣ ਲੈ। ਪਹਿਲਾਂ ਆਪਣੇ ਬਜ਼ੁਰਗ ਹੁੰਦੇ ਸੀਗੇ, ਠੀਕ ਹੈ, ਬਲਦਾਂ ਨਾਲ ਵਾਹਣ ਵਾਹੁੰਦੇ ਸੀ, ਇੱਕ ਹਲ ਹੁੰਦਾ ਸੀ।
ਹੈ ਹੈ।
ਉਹ ਮੇਰਾ ਸਾਲੇ ਦਾ ਫਿਰ ਵੀ ਨੌ ਨੇ
ਅੱਛਾ ਓਏ ਨੌ ਲੱਗਦੇ ਤਾਂ ਮੇਰੇ ਸਾਲੇ ਨੌਹਾਂ ਜਿੰਨੇ ਆ। ਉਹਨੂੰ ਦੇਖ ਮੰਜੀ ਥੱਲੇ ਲਾ ਕੇ ਐ। ਚਾਚਾ ਯਾਰ ਕੀ ਸਿਫਤ ਕਰਾਂ, ਮੇਰੇ ਕੋਲੇ ਸ਼ਬਦ ਹੈ ਹੀ ਨਹੀਂ।
ਮੈਂ ਤੇਰੀ ਸਾਰੀ ਸਿਫਤ ਸੁਣ ਲਈ, ਮੇਰੀ ਸੁਣ ਲੈ ਗੱਲ।
ਹਾਂ।
ਤੂੰ ਵੀ ਤਗੜਾ, ਤੇਰਾ ਟਰੈਕਟਰ ਵੀ ਤਗੜਾ, ਠੀਕ ਹੈ, ਤੇਰਾ ਚਾਚਾ ਵੀ ਤਗੜਾ।
ਹਾਂ।
ਬਾਈ ਬਣ ਸਾਈਡ ਤੇ, ਉਹ ਮੈਨੂੰ ਨਿਰਵਾਹ ਕਰ ਲੈਣ।
ਹੈਲੋ, ਮੈਂ ਤੈਨੂੰ ਇੱਕ ਹੋਰ ਦਿਖਾਵਾਂ। ਉਰੇ ਆ, ਉਰੇ ਆ, ਉਰੇ ਆ, ਮੱਚੀ ਨਾ।
ਹਾਂ।
ਇਹ ਉਰੇ ਆ।
ਤੂੰ ਮੈਨੂੰ ਜਾਣਦਾ ਯਾਰ।
ਉਰੇ ਆ।
ਹਾਂ।
ਇੱਥੇ ਆ।
ਹਾਂ।
ਆ ਕੀ ਲਿਖਿਆ? ਆ ਕੀ ਲਿਖਿਆ? ਆ ਦੱਸ ਕੀ ਲਿਖਿਆ?
ਓਏ ਦੀਂਹਦਾ ਯਾਰ।
ਉਹ ਦੀਂਹਦਾ ਕੀ, ਤੈਨੂੰ ਪੁੱਛਿਆ ਵੀ ਕੀ ਲਿਖਿਆ?
ਓਏ ਲਿਖਿਆ ਬਸ ਠੀਕ ਹੈ ਜਿਹੜਾ।
ਓਏ ਪੰਜਾਬੀ ਨਹੀਂ ਆਉਂਦੀ?
ਓਏ ਆਉਂਦੀ ਆ ਯਾਰ ਪੰਜਾਬੀ।
ਫਿਰ ਬੋਲ, ਬੋਲ ਕੇ ਦੱਸ।
ਬੋਲ, ਉਹ ਲਿਖਿਆ ਹੋਇਆ ਪੰਜਾਬ ਦਾ ਪੁੱਤ, ਉਹ ਤੇਰੇ ਚਾਚੇ ਦੀ ਫੋਟੋ। ਹੋਰ
ਆ ਮੇਰਾ ਚਾਚਾ ਜੀ ਸਿਆਂ ਬੈਠਾ, ਇੱਧਰ ਲਿਖਿਆ ਪੰਜਾਬ ਦਾ ਪੁੱਤ। ਅਸੀਂ ਸਾਰੇ ਪੰਜਾਬ ਦੇ ਹਮਾਇਤੀ ਆ, ਠੀਕ ਹੈ ਨਾ?
ਉਹ ਠੀਕ ਹੈ, ਫਿਰ ਮੈਨੂੰ ਕਿਉਂ ਜਾਣਾ ਦੁੱਬਰ ਕਰਿਆ?
ਯਾਰ ਕਰਨਾ ਨਹੀਂ, ਅਸੀਂ ਲੋਕਾਂ ਦਾ ਭਲਾ ਕਰ ਰਹੇ ਆ।
ਫਿਰ ਮੈਨੂੰ ਕਿਉਂ ਹੈਰਾਨ ਕਰੀ ਜਾਂਦਾ?
ਯਾਰ ਮੇਰੇ ਚਾਚਾ ਸਾਹਿਬ ਨੇ ਐਲਾਨ ਕਰਿਆ ਵੀ ਜਿਹਨੂੰ ਲੋੜ ਆ ਟਰੈਕਟਰ ਦਾ ਵਾਹਣ ਵਾਹ ਸਕਦਾ।
ਉਹ ਵੀ ਮੈਨੂੰ ਕਿਉਂ ਹੈਰਾਨ ਕਰਿਆ? ਮੈਂ ਬਾਹੀ ਜਾਂਦਾ ਯਾਰ ਆਪਦਾ।
ਯਾਰ ਸਾਨੂੰ ਨਹੀਂ ਕਬੂਲ। ਚਾਚਾ ਸਾਹਿਬ ਕਹਿੰਦਾ ਜਿਹੜੇ ਜਿਹੜੇ ਜਟਵੈੜ ਕੋਲੇ ਮਤਲਬ ਮਾੜਾ ਟਰੈਕਟਰ ਆ, ਉਹਦੇ ਕੋਲੇ ਲਿਜਾ ਕੇ ਖੜਾ, ਉਹਦੇ ਚਣਕ ਜਾਗੂਗੀ, ਫਿਰ ਅਸੀਂ ਤੈਨੂੰ ਵੀ ਲੈ ਕੇ, ਜਾਂ ਤਾਂ ਟਰੈਕਟਰ ਨਵਾਂ ਲਿਆ ਜਾਂ ਫਿਰ ਆਪਦਾ ਵਾਹਣ ਵਿਹਲਾ ਹੀ ਰੱਖ ਲੈ।
ਚੱਲ ਮੇਰੀ ਗੱਲ ਸੁਣ ਲੈ, ਤੂੰ ਟਰੈਕਟਰ ਉੱਥੇ ਖੜਾ ਲੈ।
ਹਾਂ ਹਾਂ।
ਇਹਨੂੰ ਦੇਖ ਕੇ ਐਂ ਲੱਗੀ ਜੋ ਮੇਰਾ ਵੱਡਾ ਭਾਈ ਖੜਾ।
ਨਾ ਨਾ ਨਾ, ਇਹ ਸਾਡੇ ਟਰੈਕਟਰ ਲਿਹਾਜ਼ ਕਰ ਨਾ ਮੇਰਾ ਚਾਚਾ ਲਿਹਾਜ਼ ਕਰੇ, ਨਾ ਮੈਂ ਕਰਾਂ, ਨਾ ਸਾਡਾ ਟਰੈਕਟਰ।
ਓ ਯਾਰ ਫਿਰ ਹੁਣ ਪ੍ਰਾਹੁਣਿਆਂ ਮੈਨੂੰ ਦੱਸਤਾ ਤੇ ਕੰਮ ਕੀ ਕਰਨਾ ਹੁਣ, ਜਾ ਤੂੰ ਬਾਅਦ ਫਿਰ।
ਮੈਂ ਟੈਂਕੀ ਫੁੱਲ ਹੈ।
ਟੈਂਕੀ ਦਾ ਫੁੱਲ ਆ। ਤੂੰ ਮੇਰੀ ਗੱਲ ਸੁਣ ਲੈ ਯਾਰ, ਤੂੰ ਕਿਹੜਾ ਬਾਹੇਗਾ ਮੈਨੂੰ ਪਤਾ।
ਹਾਂ ਹਾਂ,
ਵੀਰ ਬਣ ਕੇ ਹੱਥ ਬੰਨ ਕੇ ਬੇਨਤੀ, ਤੇਰੇ ਪੈਰੀ ਹੱਥ ਲਾਉਣਾ, ਪੈਰੀ ਹੱਥ ਲਾਉਣਾ ਤੂੰ ਟਰੈਕਟਰ ਹੋ ਉੱਥੇ ਖੜਾ ਲੈ।
ਮਾਥ ਦੇ ਆ ਯਾਰ, ਮੈਂ ਬਸ ਪੈਰੀ ਨਾ ਪੈ ਚਾਚਾ, ਠੀਕ ਹੈ? ਵੱਡੇ ਥਾਂ ਲੱਗਦੇ ਚਾਚਾ, ਮੈਂ ਰਿਸਪੈਕਟ ਕਰਦਾ, ਠੀਕ ਹੈ?
ਹਾਂ ਠੀਕ ਹੈ, ਉਹ ਉੱਥੇ ਖੜਾ ਲੈ ਟਰੈਕਟਰ, ਮੈਂ ਬਾਹੁਣਾ। ਜੇ ਮੇਰੀ ਗੱਲ ਸੁਣ, ਜੇ ਕੋਈ ਘੱਟ ਵੱਧ ਦਿਖੀ ਫਿਰ ਤੂੰ ਬਾਹ ਦੇ, ਠੀਕ ਹੈ?
ਖੜ ਜਾ। ਹਾਂ ਠੀਕ ਹੈ, ਬਸ ਠੀਕ ਹੈ ਬਈ। ਠੰਡਾ ਰਿਹਾ ਕਰ ਤੂੰ ਵੀ, ਠੀਕ ਹੈ ਨਾ? ਮੇਰਾ ਸਾਲਾ ਨੇ ਤਾਂ ਟਰੈਕਟਰ ਹੀ ਮਿੱਧਤਾ ਸੀ।
ਮੇਰੇ ਸਾਲੇ ਨੇ ਹੈਰਾਨ।
ਬਾਹਲਾ ਗੁੱਸਾ ਤੇਰੇ 'ਚ ਵੀ। ਇਹ ਆਇਆ ਮੇਰੇ ਸਾਲੇ ਲੋਕ ਤਾਂ ਡਿਪਟੀ ਨਾਲ ਹੀ ਮੱਚੇ ਪਏ ਆ। ਚਾਚਾ ਵੜਕ ਦੇਖੀ ਉਹ ਝੋਟੇ ਦੀ, ਵੜਕ ਦੇਖੀ।
ਹਾਂ
ਓ ਯਾਰ ਲੈ ਯਾਰ, ਇਹ ਊਂ ਕਰਦਾ, ਉਹ ਤਾਂ ਊਂ ਕਰਦਾ ਸੀ ਮੈਂ ਡਰਨਾ ਕਰਵਾ ਨਾ ਕਰਵਾ ਨਾ।
ਓਏ ਹੁਣ ਬਾਹ ਲੈਣ ਦੇ।
ਦੇਖ ਲੈ ਪੁੱਤ, ਦੇਖ ਲੈ ਲੰਡੂ ਟਰੈਕਟਰ ਦੇਖ ਕਿਵੇਂ ਚੱਲਦੇ, ਠੀਕ ਹੈ ਨਾ? ਦੇਖ ਲੈ ਤੂੰ ਆਪਦੇ, ਲੈ ਆ ਦੇਖ ਲੈ, ਹਲ ਵਾਹੁੰਦਾ ਕੋਈ ਇਹ? ਠੰਡਾ ਰਹਿ ਯਾਰ, ਆਪਾਂ ਨੂੰ ਕੀ। ਲੈ ਯਾਰ ਕਿਹੜਾ ਟਰੈਕਟਰ ਹੈ ਇਹ?
ਓਏ ਸਹੀ ਬਹਿ ਰਿਹਾ।
ਉਹ ਬੇਕਾਰ ਆ ਓਏ, ਅੱਗ ਲਾ ਦੇ ਇਹਨੂੰ, ਅੱਗ ਲਾ ਦੇ ਇਹਨੂੰ ਮੇਰੇ ਸਾਲੇ ਨੂੰ। ਉਹ ਤੂੰ ਨਾ ਔਖਾ ਹੋ, ਠੀਕ ਹੈ ਨਾ? ਤੂੰ ਨਾ ਔਖਾ ਹੋ, ਠੀਕ ਹੈ? ਚਾਚਾ ਸਾਹਿਬ ਨੂੰ ਨਾ ਦੱਸੀ ਵੀ ਮੈਨੂੰ ਮੇਰੇ ਸਾਲੇ ਨੇ ਅੱਤ ਕਰੀ ਸੀ। ਲੈ ਇਹ ਮੇਰਾ ਸਾਲਾ ਬਿਠੂ ਫਸਲਾ।
ਲੈ ਮੁੜਦਾ ਨਹੀਂ,
ਓ ਓਏ ਵਗ ਜਾ ਪਰੇ, ਓਏ ਪਰੇ ਵਗ ਜਾ।
ਬੇਕਾਰ ਆ। ਓ ਯਾਰ ਤੂੰ ਮੈਂ ਚਾਚਾ, ਮੈਂ ਤੇਰਾ ਕੀ ਕਰਦਾ? ਮੇਰਾ ਸਾਲਾ ਮਹੀਨੇ ਬਾਅਦ ਉਧਰੋਂ ਮੁੜਦਾ, ਤੂੰ ਹੁੰਦਾ ਇੱਕ ਮਿੰਟ ਚ ਮੁੜਿਆ ਆਉਣਾ। ਪਰੇ ਲੈ ਜਾ।
ਓਏ ਹਾਂ, ਕਿਉਂ ਹੈਰਾਨ ਕਰਿਆ ਤੈਂ?
ਮੈਨੂੰ ਮਹੀਨਾ ਹੋ ਗਿਆ ਇੱਥੇ ਖੜੇ ਨੂੰ, ਮਹੀਨੇ ਬਾਅਦ ਮੁੜ ਕੇ ਆਇਆ ਤੂੰ।
ਹਾਂ ਓਏ ਇੱਕ ਦਾ ਗੇੜਾ ਦਿੱਤਾ ਹਲੇ ਯਾਰ।
ਉਹ ਇੱਕ ਗੇੜਾ ਹੀ ਮਹੀਨੇ ਚ ਆਇਆ ਹੈ ਨਹੀਂ ਕੰਮ ਦਾ। ਰਾਮ ਦਾ ਮੈਸੀ ਤੇ ਸ਼ਾਮ ਦਾ ਮੈਸੀ, ਇਹ ਤਾਂ ਭਾਨੇ ਦਾ ਨਾਟ ਗਿਆ ਰਹੀ ਹੈ। ਨਾ ਰਾਮ ਦਾ ਮੈਸੀ ਨਾ ਸ਼ਾਮ ਦਾ, ਭਾਨੇ ਦਾ ਨਾਟ ਗਿਆ। ਇਹ ਠੀਕ ਹੈ ਨਾ?
ਆ ਸਾਲਾ ਟਰੈਕਟਰ ਖੜਾ ਤੇਰਾ, ਇਹ ਦਿਮਾਗ ਕਿਉਂ ਨਹੀਂ ਹੈਗਾ? ਤੂੰ ਮਾਰ ਚਾਰ ਪੰਪ, ਟੈਂਕੀ ਫੁੱਲ ਆ, ਹੁਣ ਵਾਧੂ ਇਹ ਸਾਰਾ ਵਾਹਣ ਇਹ ਤੇ ਬਹਾਉਣਾ। ਮਾਰ ਚਾਰ ਪੰਪ। ਓ ਕਹਿ ਲਿਆ।
ਓ ਬੰਦ ਕਰ ਲੈ ਇਹਨੂੰ, ਠੀਕ ਹੈ ਨਾ? ਮੈਂ ਉਹ ਆਵਾਜ਼ ਹੀ ਨਹੀਂ ਸਹੀ ਚਾਚਾ, ਸਿਰ ਚ ਮੇਰਾ ਸਾਲਾ ਦਰਦ ਹੋਣ ਹੈ।
ਓਏ ਗੱਲ ਤੇਰੀ ਸਹੀ ਆ ਯਾਰ। ਓਏ ਮੇਰੀ ਗੱਲ ਤਾਂ ਸੁਣ ਲੈ, ਗੱਲ ਤੇਰੀ ਜਮਾ ਸਹੀ ਹੈ, ਇਹਦਾ ਕੋਈ ਕੰਮ ਨਹੀਂ ਹੈਗਾ ਯਾਰ।
ਬੇਕਾਰ ਹੈ ਨਾ?
ਬੇਕਾਰ ਕਿਹਾ, ਬੜਾ ਕਿਹਾ, ਮੈਂ ਕਹਿੰਦਾ ਜਮਾ ਬੇਕਾਰ ਹੈ।
ਹੋਰ ਮੇਰਾ ਤਾਂ ਟਰੈਕਟਰ ਲੜੀ ਜਾਂਦਾ, ਕਹਿੰਦਾ ਤੂੰ ਮੈਨੂੰ ਕਿੱਥੇ ਲਿਆ ਕੇ ਖੜਾ ਹੈ।
ਬੇਕਾਰਾਂ ਦਾ ਵੀ ਪਿਓ ਹੈ ਤਾਂ। ਤੂੰ ਮੇਰੀ ਗੱਲ ਸੁਣ ਯਾਰ, ਤੈਨੂੰ ਅੱਗ ਲਾ ਦਿੰਦੇ।
ਹਾਂ ਚਾਚਾ, ਲਾ ਦੇ ਚਾਚਾ, ਚਾਚਾ ਲਾ ਦੇ।
ਤੇਲ ਕੱਢ ਚੋਂ ਡੱਬੀ ਹੈਗੀ ਤੇਰੇ ਕੋਲ?
ਚਾਚਾ ਆਏਂ ਤਾਂ ਨਾ ਕਰ ਨਾ ਯਾਰ। ਹੈਲੋ, ਇਹ ਵੀ ਵਿਚਾਰਾ, ਇਹ ਵੀ ਵਿਚਾਰਾ ਗਰੀਬ ਹੈ ਯਾਰ, ਇਹਨੂੰ ਅੱਗ ਨਾ ਲਾ, ਠੀਕ ਹੈ ਨਾ? ਗਰੀਬ
ਮੇਰੀ ਗੱਲ ਸੁਣ ਲੈ, ਇਹਨੂੰ ਮੈਂ ਉੱਥੇ ਕੱਢ ਕੇ ਸਾਈਡ ਤੇ ਖੜਾਉਣਾ।
ਹਾਂ ਟਰੈਕਟਰ ਦਾ ਚਾਚਾ ਆ ਜਾ, ਮੈਂ ਤੈਨੂੰ ਦਿਖਾਵਾਂ ਇਹਦੀਆਂ, ਮੈਂ ਤੈਨੂੰ ਕੀ ਸਿਫਤਾਂ ਖਣਾਵਾਂ।
ਟਰੈਕਟਰ ਤਾਂ ਉਹੀ ਹੈ, ਇਹਦਾ ਮੱਥਾ ਮਾਰੂ ਸੌਦਾ ਭੈਣ ਦਾ ਯਾਰ। ਚੱਲ ਉਹਨੂੰ ਤਾਂ ਬਾਹਰ ਕੱਢਦਾ ਮੈਂ।
ਕਿਹਨੂੰ ਇਹਨੂੰ ਬਾਹਰ ਕੱਢਦਾ ਚਾਚਾ? ਤੇਰਾ ਮਤਲਬ ਇਹ ਵੀ ਮੈਂ ਵਾਹਾਂ ਖੜ ਜਾ ਵੀ, ਮੈਨੂੰ ਟਰੈਕਟਰ ਕੱਢਿਆ, ਮੈਨੂੰ ਟਰੈਕਟਰ ਨੂੰ ਪੁੱਛ ਲੈਣ ਦੇ।
ਹਾਂ, ਉਹ ਤੈਨੂੰ ਹੀ ਪਾਉਣਾ ਪੈਣਾ, ਮੈਂ ਇਹਨੂੰ ਬਾਹਰ ਕੱਢਦਾ ਫਿਰ।
ਇਹ ਚਾਚਾ ਸਿਓ ਆਏ ਕਹਿ ਰਿਹਾ ਵੀ ਮੈਂ ਉਹਨੂੰ ਬਾਹਰ ਕੱਢ ਦੇਣਾ, ਆਪਾਂ ਵੱਧ ਗਏ ਹੈ ਓਏ। ਠੀਕ ਹੈ, ਮੇਰਾ ਟਰੈਕਟਰ ਮੰਨ ਗਿਆ, ਟੈਂਕੀ ਫੁੱਲ ਆ,
ਮੰਨ ਗਿਆ, ਬਸ ਠੀਕ ਹੈ ਫਿਰ।
ਇਹਨੂੰ ਬਾਹਰ ਕੱਢ ਦੇ, ਇਹਨੂੰ ਬਾਹਰ ਕੱਢ ਕੇ ਹੋ ਉੱਥੇ ਲਾ ਦੇ ਗੋਲ ਕਤਾਰੇ ਚ।
ਓਏ ਹੈਲੋ, ਮੈਂ ਕਿਹੜਾ ਹਾਲਾ ਪਾਲਾ ਪਿੱਛੇ? ਓਏ ਬਾਲੇ ਵਧੀਆ ਲੱਗਦੇ ਨੇ
ਓ ਨਹੀਂ, ਓ ਨਹੀਂ, ਇੰਨੇ ਹਲਾਂ ਤੇ ਤਾਂ ਇਹ ਰੋਣ ਲੱਗ ਜਾਂਦਾ,
ਹੈਂ।
ਇੰਨੇ ਹਲਾਂ ਤੇ ਤਾਂ ਇਹ ਰੋਣ ਲੱਗ ਜਾਂਦਾ, ਕਹਿੰਦਾ ਮੇਰੇ ਮਗਰ 27 28 ਹਲ ਪਾਓ।
ਓ ਪਾਲਾ
ਓ ਨਹੀਂ, ਓ ਨਹੀਂ, ਸੂਰਜ ਜਿੱਡੇ ਜਿੱਡੇ ਤਾਂ ਇਹਦੇ ਮੇਰੇ ਸਾਲੇ ਟਾਇਰ ਹੈ, ਇਹ ਕਹਿੰਦਾ 7 ਹਲ ਪਾ ਲਾ। ਠੀਕ ਹੈ, ਹਾਂ
ਚੱਲ ਐਂ ਕਰ, ਮੇਰੀ ਸੁਣ ਗੱਲ ਹੁਣ, ਬਾਅਦ ਫਿਰ ਦਵਾ ਦਵਾ
ਠੀਕ ਹੈ, ਮਾੜਾ ਜਿਹਾ ਮੈਂ ਪੂੰਝ ਭੰਜਾਈਆ ਕਰ ਲਿਆ।
ਆ ਸਾਰਾ ਬਾਅਦ ਹੀ ਸਿੰਘਾ।
ਚਾਚਾ ਮੈਂ ਤੈਨੂੰ ਦੱਸ ਦਿਆਂ ਚਾਚਾ, ਆਹ ਦੇਖ ਕੀ ਲਿਖਿਆ ਨੀ।
ਮੇਰੀ ਸੁਣ ਗੱਲ, ਊਂ ਤਾਂ ਮੈਂ ਸਰੋਂ ਲਾਈ ਤੀ, ਮੇਰੀ ਸੁਣ ਗੱਲ, ਇਹ ਬਾਅਦ ਸਾਰਾ ਕਣਕ ਤੈਨੂੰ ਬਾਅਦ ਯਾਰ ਕੀ ਕਰਨਾ
ਹਾਂ, ਸਰੋਂ ਵੀ ਵਿੱਚ ਵਾਹ ਦਿਆਂ, ਕਣਕ ਵੀ ਵਿੱਚ ਹੀ ਵਾਹ ਦਿਆਂ।
ਕਣਕ ਕਾਹਨੂੰ ਬਾਹੁਣੀ ਯਾਰ, ਊਈਂ ਮਾਰੀ
ਇਹਦਾ ਪਤਾ ਨਹੀਂ, ਇਹਦਾ ਪਤਾ ਨਹੀਂ ਸਾਹਣ ਦਾ ਕਿੱਧਰ ਨੂੰ ਸਿੱਧਾ ਹੋ ਜਾਏ।
ਕਣਕ ਗੇਤੀ, ਹੁਣ ਕਣਕ ਬੀਜ ਦਾਂਗੇ ਜਿਹੜੀ ਪਛੇਤੀ ਹੈ।
ਹਾਂ।
ਠੀਕ ਹੈ, 300 ਪਤਾ ਨਹੀਂ ਕਿਹੜਾ ਬੀਜ ਆਉਂਦਾ, ਮੈਂ
ਜਿਹੜਾ ਮਰਜ਼ੀ ਹੋਵੇ, ਚਾਹੇ 720 ਹੋਵੇ ਚਾਚਾ, ਇਹ ਤਾਂ ਵਾਹ ਦੂ ਮੇਰਾ ਸਾਲਾ ਇਹ ਜਾ।
ਓਏ ਤੂੰ ਆਹ ਵਾਹਣ ਵਾਹ ਦੇ ਕੱਲਾ।
ਠੀਕ ਹੈ ਚਾਚਾ।
ਟੈਂਕੀ ਫੁੱਲ ਆ ਤੇਲ ਦੀ?
ਟੈਂਕੀ ਦਾ ਚਾਚਾ ਸਿਉਂ ਦੇ ਨਾਂ ਤੇ ਮੈਂ ਤੜਕੇ ਹੀ ਫੁੱਲ ਕਰਾ ਲਿਆਉਣਾ।
ਰੋਜ਼?
ਹੋਰ ਚਾਚਾ ਸਿਉਂ ਤਾਂ ਧਰਨੇ ਤੇ ਗਿਆ ਵਾ। ਚਾਚਾ ਮੈਨੂੰ ਐਂ ਗੱਲ ਕਹਿ ਕੇ ਗਿਆ।
ਰੋਜ਼ ਟੈਂਕੀ ਫੂਕ ਦਿੰਦਾ?
ਚਾਚਾ ਕਹਿੰਦਾ ਵੀ ਪਿੰਡ ਦੇ ਆਲੇ ਦੁਆਲੇ ਗੇੜੇ ਕੱਢੀ ਆਉਣੇ ਆ। ਤੜਕੇ 4 ਵਜੇ ਮੱਝਾਂ ਮੁੱਝਾਂ ਦਾ ਨਿਬੇੜ ਕੇ, ਟਰੈਕਟਰ ਨੂੰ ਸਾਫ਼ ਕਰਕੇ, ਇਹਨੂੰ ਰੋਟੀ ਪਾਣੀ ਖਵਾ ਕੇ ਟਰੈਕਟਰ ਨੂੰ ਸਾਰੇ ਪਿੰਡ 'ਚ ਬਸ ਗੇੜੇ ਕੱਢੀ ਆਉਣੇ ਆ, ਬਸ।
ਚੱਲ ਹੁਣ ਮੇਰਾ ਵਾਹਣ ਵਾਹ ਦੇ।
ਬਸ ਪਾਸੇ ਹੋ ਜਾ, ਇਹਦਾ ਸਕਾਟ ਪੈਣਾ ਬਾਹਲਾ। ਇਹ ਕਈ ਵਾਰੀ ਜਹਾਜ਼ ਵਾਂਗੂ ਐਂ ਲੈਂਡ ਕਰਦਾ ਕਰਦਾ, ਇਹ ਨਾ ਹੋਵੇ ਤੇਰੇ 'ਚ ਫਰ ਮਾਰ ਜੇ।
ਫਿਰ ਉਹ ਟਰੈਕਟਰ ਪਰਾਂ ਕਰਦਾ, ਖੜਾ ਰਹਿਣ
ਤੇ ਟਰੈਕਟਰ ਖੜਾ ਰਹਿਣ ਦੇ, ਤੂੰ ਦੂਰ ਰਹੀਂ। ਚਾਚਾ ਬਾਹਲੀ ਤੂੰ ਗਰਦ ਦੇਖ ਉੱਠਦੀ ਮੇਰੇ ਸਾਲੇ ਦੀ। ਪਿੰਡ 'ਚ ਫੋਨ ਕਰਕੇ ਹੋਕਾ ਦਵਾ ਦੇ ਵੀ ਜਿਹੜਾ ਇੱਧਰੋਂ ਰੇਤਾ ਉੱਡ ਰਿਹਾ, 911 ਨਾਲ ਉੱਡ ਰਿਹਾ ਭਾਨੇ ਵਾਲੇ ਨਾ, ਵੀ ਲੋਕ ਐਂ ਨਾ ਕਹਿਣ ਬਾਪ ਰੌਲੇ ਤੇ ਬਾਪ ਰੌਲਾ ਚੜ੍ਹਿਆ ਆਉਂਦਾ। ਓ ਚਾਚਾ, ਤੂੰ ਬੇਫਿਕਰ ਹੋ ਜਾ, ਠੀਕ ਹੈ ਨਾ? ਤੂੰ ਹੈਂ?
ਮੈਂ ਚਾਹ ਲੈ ਕੇ ਆਵਾਂ?
ਤੂੰ ਚਾਹ ਬਣਵਾ ਲਿਆ, ਨਾਲ ਮੇਰੇ ਸਾਲੇ ਦੇ ਚਾਰ ਖੂੰਜੇ ਪਰੌਂਠੇ ਮੱਖਣ ਤੇ ਤਰਦਾ ਫਿਰਦਾ ਵੀ, ਠੀਕ ਹੈ ਨਾ? ਤੇ ਹੈਲੋ ਚਾਚਾ, ਟਰੈਕਟਰ ਵਾਸਤੇ ਕੋਕ ਦੀ ਬੋਤਲ ਫੜ ਲਿਆਈਂ।
ਓਏ ਊਈਂ ਮਾਰੀ ਜਾਨਾ, ਟਰੈਕਟਰ ਨੂੰ ਕੀ ਲੋੜ ਆ?
ਓ ਜਾ ਪਰੇ, ਓ ਜਾ ਪਰੇ ਸੁੱਡਲਾ, ਜਿਵੇਂ ਆਪਾਂ ਰੋਟੀ ਪਾਣੀ ਖਾਂਦੇ ਆ, ਓਵੇਂ ਇਹ ਤੇਲ ਪੀਂਦਾ। ਅਸੀਂ ਮੇਰੇ ਚਾਚਾ ਸਿਉਂ ਨੇ ਕਿਹਾ ਵੀ ਇਹਨੂੰ ਕੋਕ ਹੀ ਪਿਆਉਣਾ, ਕੋਕ ਰੇਡੀਏਟਰ 'ਚ ਪਾ ਰਹੇ ਆ ਅਸੀਂ।
ਊਈਂ ਮੇਰੇ ਸਾਲੇ।
ਹੋਰ।
ਚੱਲ ਚੰਗਾ, ਵਾਹ ਦੇ ਹੁਣ।
ਬਸ ਹੋ ਜਾ, ਪਾਸੇ ਹੋ ਜਾ ਬਸ, ਠੀਕ ਹੈ ਨਾ? ਜਹਾਜ਼ ਵਾਂਗੂ ਲੈਂਡ ਹੁੰਦਾ ਦੇਖੀਂ। ਚੱਲ ਓ ਝੋਟਿਆ, ਇਹ ਪਾਸੇ ਹੋ ਜੀ ਕਰਾਂ। ਇਹਦੇ ਮੇਰੇ ਸਾਲੇ ਦੀਆਂ ਪਹਿਲਾਂ ਲੈਂਡਿੰਗਾਂ ਬਾਹਲੀਆਂ ਕਰਨੀਆਂ ਪੈਂਦੀਆਂ। ਆ ਤੇਰਾ।
ਓ ਹਾਂ ਚਾਚਾ ਜੀ ਸਿਓ, ਹਾਂ ਚਾਚਾ ਜੀ ਸਿਓ। ਓਏ ਚਾਚਾ ਗੱਲ ਸੁਣ, ਚਾਚਾ ਉਰੇ ਆ, ਉਰੇ ਆ ਚਾਚਾ। ਜਿਵੇਂ ਜਿਹੜਾ ਬੰਦਾ ਜ਼ੋਰ ਵਾਲਾ ਹੁੰਦਾ ਨਾ, ਉਹ ਮਾੜੇ ਨੂੰ ਦਬਾਉਂਦਾ ਹੁੰਦਾ। ਇਹ ਹਾਰਦਾ ਨਹੀਂ, ਆਪ ਹੀ ਪੰਗੇ ਲੈ ਰਿਹਾ।
ਚੁੱਪ ਕਰਕੇ ਬਾਅਦ ਹੁਣ ਇਹਨੂੰ ਥੱਲੇ।
ਬਹਿ ਗਿਆ ਬਸ, ਹੌਲੀ ਚੱਲ ਪੁੱਤ। ਐ ਐ ਐ ਤੇਰਾ, ਐ ਤੇਰਾ, ਹਰ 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 ਹਰ। ਓਏ ਕਿਵੇਂ ਆ ਚਾਚਾ? ਓਏ ਬਾਹਲੀ ਜਾਨ ਆ ਤੇਰੇ ਚ ਝੋਟਿਆ। ਇਹ ਓ ਨਾ ਓਏ, ਓ ਨਾ ਪੁੱਤ, ਨਾ ਰਹਿਣ ਦੇ, ਨਾ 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 ਰਾ ਨਾ। ਓਏ ਕੁਛ ਨਹੀਂ ਕਹਿੰਦਾ, ਨਾ ਰੋ ਨਾ। ਹਟ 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 ਯਾਰ, ਬੜਾ ਗੁੱਸਾ ਭੈੜਾ ਤੇਰਾ ਤਾਂ ਚਾਚਾ ਸਿਆਂ ਵਾਂਗੂ। ਫੇਰ ਓ ਯਾਰ ਨਹੀਂ ਆਏ ਨਹੀਂ ਹੁੰਦੇ, ਠੀਕ ਹੈ। ਬਾਹਲਾ ਗੁੱਸਾ ਭੈੜਾ ਤੇਰਾ, ਬਾਹਲਾ ਗੁੱਸਾ ਭੈੜਾ। ਓ ਚਾਚਾ ਆ ਜਾ, ਬਾਤਾ ਬਾਣ ਤੇਰਾ ਬਰਾਬਰ ਖੜਾ ਸੋਹਣਾ ਨਹੀਂ ਲੱਗਦਾ ਤੂੰ, ਹੈ ਨਾ ਇਹਦੇ। ਓ ਚਾਚਾ ਸ਼ਾਹ, ਓ ਲਾਲਾ ਨੀਂਦਾ। ਚਾਚਾ ਸਿਆ, ਤੇਰੇ ਪੁੱਤ ਨੇ ਸਾਰਾ ਵਾਹਣ ਵਾਹਤਾ, ਚੈੱਕ ਕਰ ਲੈ ਕਿਤੇ ਆਂਢੀ ਗੁਆਂਢੀ ਦਾ ਤਾਂ ਨਹੀਂ ਠੋਕਤਾ। ਉੱਠ ਮੇਰਾ ਚਾਚਾ ਸਿਆ।
ਓਏ ਉੱਠਦਾ ਯਾਰ, ਉੱਠਦਾ।
ਓ ਚਾਚਾ ਵਾਹਤਾ ਵਾਹਣ, ਚੈੱਕ ਕਰ ਲਿਆ? ਸਾਰਾ ਵਾਹਣ ਠੋਕਤਾ ਤੇਰੇ ਪੁੱਤ ਨੇ, ਚੈੱਕ ਕਰ ਲਾ ਚਾਚਾ।
ਸਾਰਾ ਬਾਤ ਹੈ ਓਏ।
ਇੰਨੇ ਡੂੰਘੇ ਹਲ ਲਾਏ, ਜਿਹੜਾ ਧਰਤੀ ਦਾ ਤਲਾ ਹੁੰਦਾ ਉੱਥੇ ਵੀ ਨੰਦਰਾ ਮਾਰਤੀਆਂ।
ਹਾਂ, ਵਾਹਣ ਦਾ ਸਾਰਾ ਵਹਿ ਗਿਆ ਹਨਾ ਓਏ।
ਚਾਰ ਲੈ ਚਾਰ ਲੈ ਚਾਰੇ ਨੀ ਅੱਖ ਮੇਰੇ।
ਓ ਮੇਰਾ ਸਾਲਾ ਕਣਕ ਦੀ ਵੀ ਗੇੜਾ ਦੇ ਆਇਆ ਇੱਕ।
ਉਹ ਚਾਚਾ ਹਰਖ ਚ ਦੇ ਆ, ਕੁਛ ਨਹੀਂ ਹੁੰਦਾ। ਤੂੰ ਫਸਲ ਹੁੰਦੀ ਦੇਖੀ ਤੂੰ ਚਾਚਾ, ਮਾਰਦਾ ਕਿਤੇ ਗੱਲ ਗਲੋਰੀਆਂ ਜੀਆਂ ਚਾਚਾ।
ਕੀ ਨਹੀਂ ਹੁੰਦਾ ਕੁਛ।
ਹੋਰ ਚਾਚਾ ਰੋਬ ਦੇਖ ਕੀ ਮੇਰੀ ਆਦਤ ਆ।
ਹਾਂ ਓ ਯਾਰ ਚੱਲ ਹੁਣ ਠੀਕ ਆ।
ਓ ਮੈਂ ਟਰੈਕਟਰ ਕੋਲੇ ਖੜ ਕੇ ਗੱਲਾਂ ਕਰਦਾ, ਠੀਕ ਹੈ ਨਾ?
ਕੀ
ਟਰੈਕਟਰ ਵੀ ਸਾਰੀਆਂ ਗੱਲਾਂ ਸੁਣੇ ਵੀ ਮੇਰਾ ਮਾਲਕ ਆਫਟਰ ਆਲ ਮੈਨੂੰ ਕੀ ਕਹਿ ਰਿਹਾ।
ਤੇਰਾ ਬਹੁਤ ਬਹੁਤ ਧੰਨਵਾਦ।
ਹਾਂ ਧੰਨਵਾਦ ਇਹਦਾ ਚਾਚਾ ਝੋਟੇ ਦਾ, ਇਹਨੂੰ ਮੱਥਾ ਟੇਕ
ਇਹਦਾ ਧੰਨਵਾਦ, ਠੀਕ ਆ। ਲੈ ਟੇਕਤਾ ਸੀਗਾ।
ਚਾਚਾ। ਲੈ ਇਹਨੇ ਵੀ ਐਕਸੈਪਟ ਕਰ ਲਿਆ।
ਲੈ।
ਹੁਣ ਵਾਹਣ ਮੇਰਾ ਬਹਿ ਗਿਆ।
ਸਾਰਾ ਵਾਹਣ ਵਾਹਤਾ ਚਾਚਾ ਤੇਰਾ।
ਹੁਣ ਚੱਲ ਪਿੰਡ ਨੂੰ ਚੱਲੀਏ ਫਿਰ।
ਹੈਂ? ਨਹੀਂ, ਮੈਂ ਤਾਂ ਹਲੇ ਚਾਚਾ ਹੋਰ ਗਤੀਆਂ ਵਿਧੀਆਂ ਕਰਕੇ ਆਉਂਗਾ, ਠੀਕ ਹੈ ਨਾ? ਹੋਰ ਕੀ ਪਤਾ ਮੇਰਾ ਮੂਡ ਬਣ ਜੇ, ਮੈਂ ਕਿਸੇ ਦਾ ਹੋਰ, ਮੇਰੇ ਚਾਚਾ ਸਿਉਂ ਨੇ ਕਹਿ ਤਾ ਵੀ ਕਿਸੇ ਗਰੀਬ ਗੁਰਬੇ ਦਾ ਵਾਹਣ ਆ, ਤੂੰ ਵਾਹ ਦੀਂ।
ਓਏ ਹੁਣ ਕਿਹੜੇ ਗਰੀਬ ਗੁਰਬੇ ਦਾ ਰਹਿ ਗਿਆ? ਸਾਰੀ ਤਾਂ ਕਣਕ ਬੀਜ ਗਈ ਯਾਰ।
ਫਿਰ ਕਣਕ ਵਾਹ ਦੂੰ।
ਹੈ ਫਿਰ ਚਾਚਾ, ਛਿੱਤਰ ਖਾਣ ਵਾਲੀਆਂ ਗੱਲਾਂ।
ਚਾਚਾ।
ਕਣਕ ਬੀਜੀ ਪਈ ਆ, ਸਰੋਂ ਬੀਜੀ ਪਈ ਆ, ਮੈਂ ਤੈਨੂੰ ਇੱਕ ਗੱਲ ਦੱਸਾਂ।
ਅੱਜ ਤੇਰਾ ਵਾਹਣ ਵਾਹਿਆ, ਸ਼ਾਮ ਨੂੰ ਮੈਂ ਤੇ ਨਾਟ ਕਰਾਂ ਤੇਰੇ ਘਰੇ ਪੈਗ ਲਾਉਣ ਆਵਾਂਗੇ।
ਪੈਗ ਹਾਂ ਤੈਨੂੰ ਪੂਰਾ ਲਵਾਉਂ।
ਠੀਕ ਹੈ?
ਹਾਂ, ਮੇਰੀ ਗੱਲ ਸੁਣ ਲੈ।
ਹਾਂ।
ਚੁੱਪ ਕਰਕੇ ਟਰੈਕਟਰ ਮੇਰੇ ਮੂਹਰੇ ਲਾ ਲਾ, ਮੈਨੂੰ ਪਤਾ ਇੱਥੇ ਤੂੰ ਨੁਕਸਾਨ ਕਰੇਂਗਾ ਤੂੰ।
ਚਾਚਾ ਸਿਉਂ ਬਣ ਕੇ। ਓਏ ਖਵਾ ਦੇ ਮਾੜੀ ਜਿਹੀ ਚਾਚਾ, ਲਾਲੀਆਂ ਪੈਂਦੀਆਂ ਦੇਖੀਂ ਵੇ ਚਾਕ ਚਲੂਰੀ।
ਮੈਂ ਕਹੀ ਨਾ ਖਵਾ ਦੇਣਾ ਫੇਰ ਕਹੀ।
ਖਵਾ ਫਿਰ, ਖਵਾ, ਠੀਕ ਹੈ ਨਾ? ਇਹ ਫੜਾ ਦੇ, ਹੈ ਨਾ ਕਰ। ਹਮ ਤੁਮ ਸੇ ਜੁਦਾ ਹੋ ਕੇ। ਆਏ ਹੋਏ ਚਾਚਾ ਗਲੀਸ ਹੀ ਆ ਓਏ। ਓ ਚਾਚਾ ਓਏ।
ਓਏ, ਮੇਰੀ ਗੱਲ ਸੁਣ ਲੈ।
ਹਾਂ ਚਾਚਾ।
ਓਏ ਕਾਹਨੂੰ, ਥੋੜ੍ਹੀ ਖਾ ਲਾ ਓਏ।
ਓ ਜਾ ਭੈਣ ਦੀ ਰਖੜੀ ਦੇਣੇ ਆ ਚਾਚਾ, ਚੱਕ, ਮੈਂ ਨਹੀਂ ਖਾਂਦਾ। ਮੇਰਾ ਸਾਲਾ ਨਸ਼ਾ ਹੀ ਨਹੀਂ ਕਰਨਾ, ਇਹ ਤਾਂ ਮੈਂ ਸਾਰੀ ਖਾ ਜਾਂ, ਠੀਕ ਹੈ ਨਾ? ਫੇਰ ਅਗਲਾ ਕਹਿੰਦਾ ਯਾਰ, ਅਗਲਾ ਕਹਿੰਦਾ ਫੀਮ ਓ ਜਾ ਯਾਰ, ਹੁਣ ਕਾਹਦੀ ਫੜਾਉਣੀ ਆ ਚਾਚਾ ਯਾਰ, ਜਾ ਯਾਰ, ਤੂੰ ਤਾਂ ਮੇਰੇ ਸਾਲੇ ਦੀ ਸਾਡੀ ਬੇਇੱਜ਼ਤੀ ਕਰਤੀ।
ਫੜਾ ਦੇ ਫਿਰ ਯਾਰ। ਚੱਲ ਟਰੈਕਟਰ ਮੂਹਰੇ ਲਾ ਲਾ ਫਿਰ ਹੁਣ, ਇੱਥੇ ਨੁਕਸਾਨ ਕਰੇਗਾ ਕਿਸੇ ਦਾ, ਮੈਨੂੰ ਪਤਾ ਯਾਰ ਤੂੰ ਹੱਕ।
ਨੁਕਸਾਨ ਨੁਕਸੂਨ ਨੂੰ ਛੱਡ ਚਾਚਾ।
ਓਏ ਹੱਕ ਲਾ ਯਾਰ, ਤੂੰ ਮੂਹਰੇ ਲਾ ਲਾ ਬਾਈ, ਚੁੱਪ।
ਓ ਮੈਨੂੰ ਮੱਥਾ ਟੇਕ ਲੈਣ ਦੇ।
ਟੇਕ ਲਾ।
ਚੱਲ ਚੱਲ।
ਇੱਥੇ ਮੇਰਾ ਸਾਲਾ ਕੋਈ ਨੁਕਸਾਨ ਕਰੂ ਇਹ ਨਹੀਂ, ਮੈਨੂੰ ਪਤਾ। ਚੱਲ ਆ ਮੂਹਰੇ ਲਾ ਓਏ।
ਮੈਂ ਤੈਨੂੰ ਦੱਸਾਂ, ਇਹਨੂੰ ਸਾਈਡ ਤੇ ਰੱਖੀਂ ਮਾੜਾ ਜਿਹਾ, ਇਹ ਨਾ ਹੋਵੇ ਜਿਵੇਂ ਕੁੱਤਾ ਕੁੱਤੇ ਨੂੰ ਪੈਂਦਾ, ਮੇਰੇ ਵਾਲਾ ਨਾਟ ਕਰਾਂ ਤੈਨੂੰ ਪੈ ਜੇ। ਮੇਰੇ ਸਾਲੇ ਦੀ ਜਿਵੇਂ ਰੇਲ ਇੰਜਣ ਨਹੀਂ ਮਾਰਦਾ ਹੁੰਦਾ, ਐਂ ਮਾਰਦਾ। ਪਹੀ ਵਾਹ ਦਿਆਂ। ਨਹੀਂ ਹੁਣ ਮੇਰੇ, ਨਹੀਂ ਹੁਣ ਮੇਰੇ। ਓ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਗਾਚਾ। ਰੇਸ ਹੀ ਨਹੀਂ ਫੜਦਾ ਤੂੰ ਤਾਂ ਕੀ ਹੋ ਗਿਆ ਵੇ? ਓ ਹੈਲੋ। ਤਿਆਰ ਹੋ ਜਾ। ਨਜ਼ਰਾਂ ਲੱਗ ਗਈਆਂ, ਤੁਹਾਡਾ ਬਹਿ ਗਿਆ ਬੇੜਾ, ਨਜ਼ਰ ਪੱਟ ਗੋ। ਓ ਤੁਹਾਡੇ ਲੜ ਜੇ ਨਾਗ। ਓ ਹੋ ਹੋ। ਚੱਕਰ ਕੀ ਆ ਮੇਰਾ ਸਾਲਾ? ਮੇਰਾ ਸਾਲਾ ਇੱਕ ਤਾਂ ਨਜ਼ਰਾਂ ਲਾਉਣੋਂ ਨਹੀਂ ਹਟਦੇ, ਤੂੰ ਵੀ ਫਿਰ ਹਟਦਾ ਨਹੀਂ। ਚੱਕਰ ਕੀ ਹੈ? ਹੈਂ? ਸਾਲਾ ਚੱਕਰ ਕੀ ਹੋਇਆ?
ਖੜਾ ਇੱਥੇ ਯਾਰ।
ਆ ਸਾਲਾ ਦੇਖ ਲੈ, ਦੇਖਿਆ ਨਹੀਂ। ਓ ਚਾਚਾ, ਓ ਚਾਚਾ ਵੀ, ਓ ਤੇਲ ਮੁੱਕ ਗਿਆ, ਤੇਲ। ਬਹਿਨ ਕਾ ਲਕੜਾ ਹੁਣ ਖੜਾ ਹੀ ਨਹੀਂ ਗਾ, ਠੀਕ ਹੈ ਨਾ? 6 ਕਿੱਲੇ ਜ਼ਮੀਨ ਦੇ ਬਾਅਦ। ਓ ਚਾਚਾ ਵੀ, ਓ ਮੇਜਰ ਤੇਰੇ ਤੇ ਹਰਖ ਆ ਯਾਰ, 911 ਫਿਰ ਜਦੋਂ ਮੈਂ ਤੈਨੂੰ ਕਿਹਾ, ਤੇਰਾ ਕਰਕੇ ਮੈਂ ਫੁਕਰਪੁਣਾ ਮਾਰ ਬੈਠਾ। ਦੇਖ ਲੈ ਲੋਕ 911 ਮਤਲਬੀ ਹੋ ਗਏ। ਜਦੋਂ ਤਾਂ ਮਤਲਬ ਸੀ ਉਦੋਂ ਤਾਂ ਕਹਿੰਦਾ ਮੇਰਾ ਕਿੱਲਾ ਵਹਾ ਦੇ, ਹੁਣ ਮਤਲਬ ਨਿਕਲ ਗਿਆ, ਬਹਿਨ ਕਾ ਲਕੜਾ ਖੜਾ ਨਹੀਂ। ਪੁੱਤ 911, ਪੁੱਤ 911, ਲੋਕ ਬੜੇ ਬਹਿਨ ਕੇ ਲਕੜੇ ਆ, ਵੇਲੇ ਸਿਰ ਕੰਮ ਨਹੀਂ ਆਉਂਦੇ। ਤੇ ਹੁਣ ਮੂੰਹ ਜਿਹਾ ਚੱਕੀ ਖੜਾ ਯਾਰ, ਉਦੋਂ ਗਲਤੀ ਮੇਰੀ ਆ, ਅਸਲ ਵਿੱਚ ਮੇਰੀ ਗਲਤੀ ਹੈ। ਦੇਖ ਲੈ, ਬੰਦੇ ਨੇ ਚਾਹ ਵੀ ਨਹੀਂ ਪੁੱਛੀ, ਹੈ ਨਾ? ਕੋਈ ਨਹੀਂ, ਤੇਲ ਹੀ ਮੁੱਕਿਆ, ਫੇਰ ਕਿਹੜਾ ਇਹ ਝੋਟਾ, ਇਹ ਕਦੇ ਨਹੀਂ ਖੜਦਾ। ਹਾਂ, ਠੀਕ ਹੈ ਨਾ? ਕੋਈ ਨਹੀਂ ਪੁੱਤ, ਇਹ ਤੂੰ ਕੱਲਾ ਖੜ ਜਾਏਗਾ, ਮੈਂ ਤੇਲ ਲਿਆਵਾਂ। ਵੀ ਐ ਨਹੀਂ ਬੰਦਾ ਲੀਟਰ ਤੇਲ ਹੀ ਦੇ ਜੇ। ਪਰ ਇੱਥੋਂ ਇੱਕ ਸਿੱਖਿਆ ਮਿਲ ਗਈ, ਜਦੋਂ ਤਾਂ ਲੋਕਾਂ ਨੂੰ ਮਤਲਬ ਹੈ, ਜਦੋਂ ਤਾਂ ਲੋਕਾਂ ਨੂੰ ਮਤਲਬ ਆ, ਉਦੋਂ ਤਾਂ ਬਹਿਣ ਕੇ ਲਕੜੇ, ਪ੍ਰਾਹੁਣਾ ਜੀ, ਜੀਜਾ ਜੀ, ਸਾਰਾ ਕੁਝ ਪਾਪ ਬਣਾ ਲੈਂਦੇ ਆ ਗਧੇ ਨੂੰ। ਜਦੋਂ ਮਤਲਬ ਨਹੀਂ ਹੁੰਦਾ ਪੁੱਤ, ਬਾਤ ਨਹੀਂ ਪੁੱਛਦੇ, ਐਂ ਕ੍ਰੋਸ ਕਰਕੇ ਕੋਲ ਦੀ ਲੰਘ ਜਾਂਦੇ ਆ। ਬਸ 911 ਓਏ, 911। ਅੱਜ ਇੱਕ ਗੱਲ ਸਿੱਧ ਹੋ ਗਈ ਓਏ, ਸਿੱਧ ਹੋ ਗਈ। ਇੱਕ ਤਾਂ ਆਪਣੇ ਵਾਲਾ ਜਟਵੈੜ ਫੁਕਰਾ, ਉਦੋਂ ਵੱਧ ਫੁਕਰਾ ਮੈਂ, ਤੀਜਾ ਰਹਿੰਦ ਖੂੰਹਦ ਫੁਕਰਾ ਤੂੰ ਰਲ ਗਿਆ ਸਾਡੇ 'ਚ। ਹੁਣ ਤਾਂ ਤਿੰਨੇ ਫੁਕਰਪੁਣਾ ਮਾਰ ਮਾਰ ਕੇ ਪਿੰਡ ਪਲਟ ਦਿਆਂਗੇ। ਓਏ ਹੋਰ ਯਾਰ, ਠੀਕ ਆ ਨਾ? ਜਦੋਂ ਬੰਦੇ ਨੂੰ ਗੱਲ ਨਹੀਂ ਸਮਝ ਆਉਂਦੀ, 911 ਇੱਜ਼ਤ ਰੱਖ ਲਾ, ਇੱਜ਼ਤ ਰੱਖ ਲਾ, ਗਾਂਹ ਨੂੰ ਕਿਸੇ ਦਾ ਵਾਹਣ 'ਚ ਨਹੀਂ ਲੈ ਕੇ ਜਾਂਦੇ, ਨਾ ਮੈਂ ਨਾ ਚਾਚਾ ਜੀ ਸਿਉਂ। ਓ ਸਿੱਧੂ ਮੂਸੇ ਵਾਲਿਆ, ਓ ਝੋਟੇ ਦਾ ਨਾਂ ਲਿਆ। ਕਚਰਾ ਫਸਿਆ ਸੀ, ਕਚਰਾ, ਹੈਨਾ? ਕਚਰਾ ਫਸਿਆ ਸੀ। ਮੇਰੇ ਸਾਲਿਆ, ਘਰ ਢਾਉਣਾ ਤੁਹਾਡਾ ਆ ਕੇ।